ਆਸਾ। ਇਕਤ ਪੱਤਰ ਪਰ ਉਰਕਟ ਕੁਰਕਟ, ਇਕਤ ਪੱਤਰ ਪਰ ਪਾਨੀ। ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇਰਾਨੀ। ਨਕਟੀ ਕੋ ਠਣਗਣ ਬਾਡਾਡੂ, ਕਿਨੇ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹਿ ਨਕਟੀ ਕਾ ਵਾਸਾ, ਸਗਲ ਮਾਰ ਔਹੇਰੀ। ਸਗਲਿਆਂ ਕੀ ਹੂੰ ਭੈਨ ਭਾਣਜੀ, ਜਿਨੇ ਬਰੀ ਤਿਸ ਚੇਰੀ। ਹਮਰੋ ਪਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੈ। ਉਹ ਹਮਾਰੈ ਮਾਥੈ ਕਾਇਮ, ਔਰ ਹਮਰੈ ਨਿਕਟ ਨ ਆਵੈ। ਨਾਕੂੰ ਕਾਟੀ ਕਾਨੂੰ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਚੱਲ ਰਹੀ ਭਗਤ ਕਬੀਰ ਜੀ ਦੀ ਬਾਣੀ ਦੀ ਵਿਚਾਰ ਵਿੱਚ ਅੱਜ ਇਹ ਸ਼ਬਦ, ਜਿਸ ਦੀ ਰਹਾਉ ਦੀ ਪੰਕਤੀ ਹੈ, ਨਕਟੀ ਕੋ ਠਣਗਨ ਬਾਡਾਡੂ। ਠਣਗਨ ਬਾਡਾਡੂ ਮਤਲਬ ਠਣ ਠਣ ਕਰਕੇ ਵੱਜਦਾ। ਇਹ ਜਿਹੜੀ ਮਾਇਆ ਨੱਕ ਕੱਟੀ ਜਾਣੀ ਸ਼ਰਮੋ ਹਯਾ ਖਤਮ ਕਰ ਦਿੰਦੀ ਹੈ ਬੰਦੇ ਚੋਂ। ਮਾਇਆਵਾਦੀ ਸੋਚ ਜਿਹੜੀ ਹੈ, ਮਾਇਆਵਾਦੀ ਬਿਰਤੀ ਜਿਹੜੀ ਹੈ, ਬੰਦੇ ਚੋਂ ਸ਼ਰਮ ਹਯਾ ਖਤਮ ਕਰ ਦਿੰਦੀ ਹੈ। ਉਹਦੇ ਵਿੱਚ ਸ਼ਰਮ ਧਰਮ ਤੋਂ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕੂੜ ਪ੍ਰਧਾਨ ਹੋ ਜਾਂਦਾ ਹੈ। ਔਰ ਸੱਚ ਉਹਦੇ ਵਿੱਚੋਂ ਸੱਚ ਚੰਦਰਮਾ ਦਿਸੈ ਨਹੀਂ, ਸੱਚ ਦਾ ਚੰਦਰਮਾ ਦਿਸਦਾ ਨਹੀਂ। ਕਿਵੇਂ ਚੜ੍ਹਿਆ, ਕਿੱਥੇ ਚੜ੍ਹਿਆ ਉਹ? ਸੱਚ ਮੁੱਕ ਜਾਂਦਾ ਹੈ, ਝੂਠ ਦੀ ਪ੍ਰਧਾਨ ਹੋ ਜਾਂਦਾ ਤੇ ਝੂਠੇ ਹੀ ਕਰਮ ਹੋ ਜਾਂਦੇ ਨੇ। ਇਸ ਵਾਸਤੇ ਇਸ ਮਾਇਆ ਨੂੰ ਨੱਕਟੀ ਭਾਵ ਨੱਕ ਕੱਟੀ ਜਾਣੀ ਬੇਹਯਾ ਕਿਹਾ ਹੈ। ਠਣਗਣ ਬਾਡਾਡੂ। ਪਰ ਇਸ ਮਾਇਆ ਦਾ ਪ੍ਰਭਾਵ ਦਾ ਬਾਜਾ ਠਣ ਠਣ ਕਰਕੇ ਸਾਰਿਆਂ ਹਿਰਦਿਆਂ ਵਿੱਚ ਵੱਜ ਰਿਹਾ ਹੈ। ਹਰ ਇਨਸਾਨ ਇਸ ਮਾਇਆ ਦੇ ਵੱਜ ਰਹੇ ਬਾਜੇ ਉੱਪਰ ਹੀ ਨੱਚ ਰਿਹਾ, ਇਸ ਦੇ ਤਾਲ ਤੇ ਨੱਚ ਰਿਹਾ। ਕਿਨੇ ਬਿਬੇਕੀ ਕਾਟੀ ਤੂੰ, ਪਰ ਕੋਈ ਵਿਰਲਾ ਹੀ ਵਿਵੇਕ ਬੁੱਧੀ ਵਾਲਾ, ਜਿਸ ਨੂੰ ਗੁਰੂ ਪਾਸੋਂ ਵਿਵੇਕ ਬੁੱਧੀ ਪ੍ਰਾਪਤ ਹੋ ਜਾਏ, ਕਾਟੀ ਤੂੰ, ਉਹ ਇਸ ਦੇ ਪ੍ਰਭਾਵ ਨੂੰ ਕੱਟ ਦਿੰਦਾ ਹੈ। ਮਾਇਆ ਦੇ ਪ੍ਰਭਾਵ ਥੱਲੇ ਜੀਵਨ ਨਹੀਂ ਜਿਉਂਦਾ। ਆਮ ਦੁਨੀਆ ਜਿਹੜੀ, ਉਹਨਾਂ ਦੇ ਅੰਦਰ ਮਾਇਆ ਦਾ ਵਾਜਾ ਹੀ ਵੱਜਦਾ ਪਿਆ, ਮਾਇਆ ਦਾ ਢੋਲ ਹੀ ਵੱਜਦਾ ਪਿਆ। ਤੇ ਇਹ ਜਿਹੜੀ ਬੇਹਯਾ ਮਾਇਆ ਹੈ, ਇਸ ਦੇ ਲੜ ਲੱਗੇ ਹੋਏ ਇਨਸਾਨ ਬੇਹਯਾ ਹੋ ਚੁੱਕੇ ਹਨ। ਗੁਰਬਾਣੀ ਵਿੱਚ ਸੰਸਾਰ ਦੀ ਹਰ ਉਹ ਵਸਤੂ, ਚਾਹੇ ਉਹ ਧਨ ਦੌਲਤ ਵਾਲੀ ਹੋਵੇ, ਸੋਨਾ ਚਾਂਦੀ ਹੋਵੇ, ਪੈਸਾ ਨੋਟ ਹੋਣ, ਚਾਹੇ ਘਰ ਗ੍ਰਹਿਸਤੀ, ਰਿਸ਼ਤਾ ਨਾਤਾ, ਸਾਜ਼ੋ ਸਾਮਾਨ ਦੁਨੀਆ ਦੇ, ਇਹਨਾਂ ਸਾਰਿਆਂ ਨੂੰ ਮਾਇਆ ਕਿਹਾ ਗਿਆ ਉਸ ਸੂਰਤ ਵਿੱਚ ਕਿ ਜਦੋਂ ਇਸ ਸਾਰੀ ਖੇਡ ਦੇ ਵਿੱਚ ਬੰਦਾ ਐਸਾ ਪਰਚ ਜਾਏ ਕਿ ਉਸ ਨੂੰ ਆਪਣਾ ਅਸਲਾ, ਆਪਣਾ ਮੂਲ ਪਰਮਾਤਮਾ ਹੀ ਭੁੱਲ ਜਾਏ। ਜ਼ਿੰਦਗੀ ਦਾ ਜੋ ਮਨੋਰਥ ਹੈ, ਹਿਊਮਨ ਲਾਈਫ ਦਾ ਜੋ ਮਨੋਰਥ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਭੁੱਲ ਜਾਏ ਬੰਦੇ ਨੂੰ ਕਿ ਮੇਰੀ ਜਿਹੜੀ ਜ਼ਿੰਦਗੀ ਮਿਲੀ ਹੈ, ਇਹ ਖੂਬਸੂਰਤ ਦੇਹੁਰੀ ਜਿਹੜੀ ਮੈਨੂੰ ਮਿਲੀ ਹੈ, ਇਹ ਪਰਮਾਤਮਾ ਦੇ ਮਿਲਾਪ ਲਈ ਮਿਲੀ, ਗੋਬਿੰਦ ਦੇ ਮਿਲਣ ਲਈ ਮਿਲੀ ਹੈ। ਤੇ ਉਸ ਕੰਮ ਵਿੱਚ ਅਵਰ ਕਾਜ ਤੇਰਾ ਕਿਤਾ ਨਾ ਕਾਮ। ਉਸ ਕੰਮ ਨੂੰ ਸੰਪੂਰਨ ਕਰਨ ਵਾਸਤੇ ਦੁਨਿਆਵੀ ਕੰਮ ਕਿਸੇ ਕੰਮ ਦੇ ਨਹੀਂ ਹੈ, ਇਹ ਕੇਵਲ ਸਰੀਰ ਦੇ ਕੰਮ ਹੀ ਆਉਣ ਵਾਲੇ ਨੇ। ਬੰਦੇ ਦੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਦੇ ਨੇ, ਪਰ ਆਤਮਿਕ ਉਧਾਰ ਨਹੀਂ ਕਰ ਸਕਦੇ।
ਤੋ ਜਦੋਂ ਬੰਦਾ ਇਹ ਚੀਜ਼ ਨਹੀਂ ਸਮਝਦਾ ਤੇ ਦੁਨੀਆਦਾਰੀ ਵਿੱਚ ਬਿਲਕੁਲ ਹੀ ਪਰਚ ਕੇ ਆਪਣਾ ਅਸਲਾ ਮੂਲ ਹੀ ਭੁੱਲ ਜਾਂਦਾ, ਜੀਵਨ ਦਾ ਲਕਸ਼ ਹੀ ਭੁੱਲ ਜਾਂਦਾ, ਉਸ ਨੂੰ ਕਹਿੰਦੇ ਨੇ ਇਹ ਮਾਇਆ ਬਿਰਤੀ ਵਾਲਾ ਇਨਸਾਨ, ਇਹ ਮਾਇਆਧਾਰੀ ਇਨਸਾਨ। ਮਾਇਆਧਾਰੀ ਕੇਵਲ ਉਹ ਨਹੀਂ ਜਿਹਦੇ ਕੋਲ ਬਹੁਤ ਧਨ ਦੌਲਤ ਹੈ। ਬਿਲਕੁਲ ਗਰੀਬ ਕੰਗਾਲ ਬੰਦਾ ਵੀ ਮਾਇਆਵਾਦੀ, ਮਾਇਆਧਾਰੀ ਹੋ ਸਕਦਾ ਹੈ, ਮਾਇਆ ਬਿਰਤੀ ਵਾਲਾ ਹੋ ਸਕਦਾ ਹੈ। ਅਗਰ ਉਹ ਵੀ ਸੰਸਾਰੀ ਮਾਇਆ ਉਹਦੇ ਕੋਲ ਨਹੀਂ, ਪਰ ਉਹਦੇ ਲਈ ਉਹ ਤਰਸਦਾ ਫਿਰਦਾ, ਦਿਹਾੜੀ ਰਾਤ ਉਹਦੇ ਲਈ ਤਰਲੇ ਕਰਦਾ ਫਿਰਦਾ। ਪਰਮਾਤਮਾ ਦੀ ਹੋਸ਼ ਉਸ ਨੂੰ ਵੀ ਨਹੀਂ, ਆਪਣੇ ਜੀਵਨ ਦੇ ਮਨੋਰਥ ਉਸ ਨੂੰ ਵੀ ਨਹੀਂ ਪਤਾ। ਇਹ ਭਗਤ ਲੋਕ ਜਿਨ੍ਹਾਂ ਦੀ ਬਾਣੀ ਅਸੀਂ ਵਿਚਾਰਦੇ ਹਾਂ, ਇਹ ਵੀ ਗਰੀਬ ਹੀ ਸਨ। ਇਹਨਾਂ ਦੇ ਕਿਹੜੀਆਂ ਬੜੀਆਂ ਮਹਿਲ ਮਾੜੀਆਂ ਸਨ? ਇਹ ਵੀ ਬਿਲਕੁਲ ਗਰੀਬਾਂ ਵਾਲਾ ਜੀਵਨ ਹੀ ਗੁਜ਼ਾਰਦੇ ਸਨ, ਲੇਕਿਨ ਉਸ ਕਿਸਮ ਦੇ ਗਰੀਬ ਨਹੀਂ ਸਨ, ਮਾਇਆਵਾਦੀ ਗਰੀਬ ਨਹੀਂ ਸਨ ਕਿ ਮਾਇਆ ਲਈ ਤਰਸਦੇ ਸਨ, ਨਹੀਂ। ਇਹ ਸੰਤੋਖੀ ਸਨ। ਸੰਤੋਖੀ ਹੋ ਕੇ ਮਾਇਆ ਪੱਲੇ ਨਾ ਹੋਣ ਦੇ ਬਾਵਜੂਦ, ਧਨ ਦੌਲਤ ਵਾਲੀ ਮਾਇਆ ਪੱਲੇ ਨਾ ਹੋਣ ਦੇ ਬਾਵਜੂਦ ਵੀ ਇਹ ਰੱਜੇ ਭੱਜੇ ਸੰਤੋਖੀ ਸੁਭਾਅ ਵਾਲੇ ਸਨ ਔਰ ਪ੍ਰਭੂ ਪ੍ਰੇਮ ਵਿੱਚ ਭਿੱਜੇ ਹੋਏ ਸਨ। ਤੋ ਜਿਹੜੇ ਬੰਦੇ ਜਿਨ੍ਹਾਂ ਦੇ ਅੰਦਰ ਇਹ ਨਕਟੀ ਕੋ ਠਣਗਣ ਬਾਡਾਡੂ, ਇਹ ਬੇਸ਼ਰਮ ਮਾਇਆ, ਇਹ ਬੇਹਯਾ ਮਾਇਆ ਦਾ ਢੋਲ ਵੱਜ ਰਿਹਾ ਹੁੰਦਾ ਤੇ ਉਹ ਆਪ ਵੀ ਢੀਠ ਬੇਸ਼ਰਮ ਬਣ ਜਾਂਦੇ ਨੇ ਮਾਇਆ ਵਿੱਚ ਗਲਤਾਨ ਹੋ ਕੇ। ਉਹ ਫਿਰ ਕੀ ਕਰਦੇ ਨੇ? ਉਹਦਾ ਇੱਕ ਰੂਪ ਇਹ ਵੀ ਦੱਸਦੇ ਨੇ ਮਾਇਆ ਦਾ। ਇਕਤ ਪੱਤਰ ਭਰ ਉਰਕਟ ਕੁਰਕਟ, ਉਰਕਟ ਕੁਰਕਟ ਮਾਨੇ ਤਲਿਆ ਹੋਇਆ ਮੁਰਗਾ। ਇੱਕ ਪੱਤਰ, ਯਾਨੀ ਪੱਤਰ ਤੋਂ ਮਤਲਬ ਪਾਤਰ, ਇੱਕ ਬਰਤਨ ਦੇ ਵਿੱਚ ਉਹਨਾਂ ਨੇ ਚੰਗਾ ਭੁੰਨਿਆ ਹੋਇਆ ਮੁਰਗਾ ਰੱਖਿਆ ਹੁੰਦਾ ਹੈ, ਮਾਸ। ਇਕਤ ਪੱਤਰ ਭਰ ਪਾਣੀ, ਪਰ ਦੂਜੇ ਭਾਂਡੇ ਵਿੱਚ ਜਾਂ ਬੋਤਲ ਵਿੱਚ ਪਾਣੀ, ਭਾਵ ਬੋਤਲ ਸ਼ਰਾਬ ਹੁੰਦੀ ਹੈ, ਨਸ਼ਾ ਹੁੰਦਾ ਹੈ। ਆਸ ਪਾਸ ਪੰਚ ਜੋਗੀਆਂ ਬੈਠੇ, ਤੇ ਇਹ ਉਰਕਟ ਕੁਰਕਟ ਅਤੇ ਸ਼ਰਾਬ ਦੇ ਇਸ ਖੇਡ ਦੇ ਆਸੇ-ਪਾਸੇ ਫਿਰ ਜਿਹੜੇ ਇਹਦੇ ਨਾਲ ਜੁੜੇ ਹੋਏ ਨੇ, ਜੋਗੀ ਤੋਂ ਭਾਵ ਜੁੜਨਾ, ਜੋਗ। ਅਸੀਂ ਜੋਗ ਦਾ ਮਤਲਬ ਪਰਮਾਤਮਾ ਦੇ ਨਾਲ ਮਿਲਾਪ ਜੋਗ ਦਾ ਵੀ ਲੈਂਦੇ ਹਾਂ। ਤੇ ਜੋਗ ਦਾ ਅਸਲੀ ਮਤਲਬ ਜੁੜਨਾ। ਉੱਥੇ ਜਦੋਂ ਧਾਰਮਿਕ ਅਰਥ ਅਸੀਂ ਜੋਗ ਕਰਦੇ ਹਾਂ, ਉਹਦਾ ਮਤਲਬ ਹੁੰਦਾ ਪਰਮਾਤਮਾ ਦੇ ਨਾਲ ਯੋਗ ਹੋਣਾ, ਪ੍ਰਭੂ ਨਾਲ ਮਿਲਾਪ ਹੋ ਜਾਣਾ। ਇੱਥੇ ਆਸ-ਪਾਸ ਜੋ ਜੋਗੀ ਬੈਠੇ, ਉਹਦੇ ਆਸੇ-ਪਾਸੇ ਜਿਹੜੇ ਬੈਠੇ ਨੇ, ਇਹ ਕਿਹੜੇ ਜੋਗੀ ਨੇ? ਜਿਹੜੇ ਇਸ ਨਾਲ ਜੁੜੇ ਹੋਏ ਨੇ, ਜਿਹੜੇ ਮਾਇਆ ਨਾਲ ਜੁੜੇ ਹੋਏ ਨੇ, ਜਿਹਨਾਂ ਦੀ ਸੋਚ ਮਾਇਆਵਾਦੀ ਹੈ, ਜਿਹੜੇ ਮਾਇਆ ਨਾਲ ਜੁੜੇ ਹੋਏ ਨੇ। ਇਸ ਕਾਰਨ ਉਹ ਮਾਇਆ ਇਹਨਾਂ ਨੂੰ ਇਹ ਬੇਢੰਗਾ ਖਾਣ ਪੀਣ ਵਾਲੇ ਪਾਸੇ ਜੋੜਦੀ ਹੈ। ਤੇ ਆਸੇ-ਪਾਸੇ ਉਹ ਚਾਰ ਪੰਜ ਬੰਦੇ, ਦੋਸਤ ਮਿੱਤਰ ਆ ਕੇ ਇਕੱਠੇ ਹੋ ਜਾਂਦੇ ਨੇ ਖਾਣ ਪੀਣ ਵਾਲੇ। ਬੀਚ ਨਕਟ ਦੇ ਰਾਣੀ, ਤੇ ਵਿੱਚ ਇਹ ਨੱਕ ਕੱਟੀ ਰਾਣੀ ਬਣ ਕੇ ਬੈਠੀ ਹੋਈ ਹੈ ਸ਼ਰਾਬ ਤੇ ਉਹ ਉਰਕਟ ਕੁਰਕਟ, ਤੇ ਇਹਦੇ ਪਿੱਛੇ ਪਰਚੇ ਹੋਏ ਨੇ। ਇਹ ਖਾ ਪੀ ਕੇ ਆਪਣੀ ਹੋਸ਼ ਵੀ ਗੁਆ ਬਹਿੰਦੇ ਨੇ, ਸਰੀਰ ਵੀ ਕੰਬਣ ਥਰਕਣ ਲੱਗ ਪੈਂਦਾ ਹੈ, ਜ਼ੁਬਾਨ ਵੀ ਥਰਥਰਾਉਣ ਲੱਗ ਪੈਂਦੀ ਹੈ ਤੇ ਮਨ ਵੀ ਵਿਕਾਰੀ ਹੋ ਕੇ ਉਹ ਵੀ ਦਿਮਾਗ ਵੀ ਸਹੀ ਕੰਮ ਨਹੀਂ ਕਰਦਾ। ਉਹ ਜਿਹੜਾ ਸਰੀਰ ਪਹਿਲਾਂ ਚੰਗੀ ਤਰ੍ਹਾਂ ਆਪਣੇ ਆਪ ਨੂੰ ਸੰਭਾਲਦਾ ਸੀ, ਹੁਣ ਕਈ ਦਫਾ ਉਹ ਇਤਨਾ ਜ਼ਿਆਦਾ ਇਸ ਚੀਜ਼ ਦਾ ਸੇਵਨ ਕਰ ਲੈਂਦੇ ਨੇ ਕਿ ਆਪ ਤੁਰ ਕੇ ਘਰ ਪੁੱਜਣ ਜੋਗੇ ਵੀ ਨਹੀਂ ਰਹਿੰਦੇ। ਇਤਨੀ ਮੱਤ ਮਾਰਦੀ ਹੈ ਇਹ, ਇਤਨੀ ਸੁਰਤੀ ਨੂੰ, ਦਿਮਾਗ ਨੂੰ, ਦਿਮਾਗ 'ਚ ਐਸੀ ਉਥਲ-ਪੁਥਲ ਮਚਾਉਂਦੀ ਹੈ ਕਿ ਇਹ ਦਿਮਾਗ ਸਰੀਰ ਨੂੰ ਕੰਟਰੋਲ ਕਰਨ ਯੋਗ ਨਹੀਂ ਰਹਿੰਦਾ।
ਇਹ ਮਾਇਆ ਦਾ ਇੱਕ ਇਹ ਰੂਪ ਹੈ ਕਿ ਮਾਇਆਵਾਦੀ ਬੰਦੇ ਜਿਹੜੇ ਨੇ, ਇਸ ਕਿਸਮ ਦੇ ਕੰਮ, ਖਾਣ ਪੀਣ, ਮੌਜਾਂ ਵਿੱਚ ਮਸਤ ਹੁੰਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਜਿਹੜੀਆਂ ਖੇਡਾਂ ਨੇ, ਇਹਨਾਂ ਵਿੱਚ ਪਰਚੇ ਰਹਿੰਦੇ ਨੇ ਤੇ ਉਹਨਾਂ ਨੂੰ ਇਸ ਗੱਲ ਦਾ ਕਦੇ ਸੋਚ ਹੀ ਨਹੀਂ ਆਉਂਦੀ ਕਿ ਮੈਂ ਤੇ ਇਹਨਾਂ ਕੰਮਾਂ ਲਈ ਨਹੀਂ ਸੀ ਆਇਆ, ਮੈਂ ਤੇ ਕਿਸੇ ਹੋਰ ਕੰਮ ਲਈ ਸੰਸਾਰ ਤੇ ਆਇਆ ਸਾਂ। ਮੇਰੇ ਜੀਵਨ ਦਾ ਲਕਸ਼ ਤੇ ਬਹੁਤ ਵੱਡਾ ਹੈ। ਮੈਂ ਤਾਂ ਜੋਤੀ ਜੋਤ ਰਲੀ ਸੰਪੂਰਨ ਥੀਆ ਹੋਣ ਵਾਸਤੇ ਆਇਆ ਸਾਂ, ਇੱਥੇ ਖਾਕੀ ਤੋਂ ਨੂਰੀ ਹੋਣ ਵਾਸਤੇ ਆਇਆ ਸਾਂ, ਤੇ ਮੈਂ ਕੀ ਬਣ ਗਿਆ? ਸੰਸਾਰੀ ਪਦਾਰਥਾਂ ਵਿੱਚ ਹੀ ਆਪਣੇ ਆਪ ਨੂੰ ਗਰਕ ਕਰ ਰਿਹਾ ਹੈ ਇਨਸਾਨ। ਇਹ ਜਿਹੜੀ ਮਾਇਆ ਹੈ, ਸਗਲ ਮਾਹਿ ਨਕਟੀ ਕਾ ਵਾਸਾ, ਸਾਰਿਆਂ ਵਿੱਚ ਇਸ ਨੱਕ ਕੱਟੀ ਯਾਨੀ ਬੇਹਯਾ ਮਾਇਆ ਦਾ ਹੀ ਵਾਸਾ ਸਾਰਿਆਂ ਦੇ ਮਨਾਂ ਵਿੱਚ। ਸਾਰਿਆਂ ਦੇ ਮਨ ਆਤਮਾ ਇਹਦੇ ਜਕੜ ਵਿੱਚ ਨੇ, ਇਸਨੇ ਕਾਬੂ ਕਰਕੇ ਰੱਖੇ ਹੋਏ ਨੇ। ਸਗਲ ਮਾਹਿ ਨਕਟੀ ਕਾ ਵਾਸਾ, ਸਾਰੇ ਵਿੱਚ ਇਸ ਨੱਕ ਕੱਟੀ ਬੇਹਯਾ ਮਾਇਆ ਦਾ ਵਾਸਾ ਹੈ। ਸਗਲ ਮਾਰ ਅਹੋਰੀ, ਸਾਰੇ ਇਸ ਦੀ ਮਾਰ ਥੱਲੇ ਨੇ, ਸਾਰਿਆਂ ਨੂੰ ਮਾਰ ਕੇ, ਆਤਮਿਕ ਜੀਵਨ ਮਾਰ ਕੇ ਨਾ, ਅਹੋਰੀ ਮਾਅਨੇ ਫਿਰ ਦੇਖਦੀ ਹੈ, ਬੜਾ ਧਿਆਨ ਕਰਕੇ ਦੇਖਦੀ ਹੈ ਮਾਇਆ ਕਿ ਕੋਈ ਬਚਿਆ ਤੇ ਨਹੀਂ ਹੈ, ਮੇਰੀ ਮਾਰ ਤੋਂ ਕੋਈ ਬਚਿਆ ਤੇ ਨਹੀਂ ਹੈ, ਇਹ ਮੇਰੇ ਕਾਬੂ 'ਚ, ਮੇਰੇ ਵੱਸ ਵਿੱਚ ਹੈ ਕਿ ਨਹੀਂ, ਇਹ ਮਾਇਆਵਾਦੀ ਸੋਚ, ਮਾਇਆਵਾਦੀ ਬਿਰਤੀ ਵਾਲਾ ਬਣਿਆ ਕਿ ਨਹੀਂ ਬਣਿਆ, ਫਿਰ ਦੇਖਦੀ ਹੈ। ਸਗਲਿਆਂ ਕੀ ਹੂੰ ਬੈਨ ਭਾਣਜੀ। ਭੈਣ ਭਾਣਜੀ ਬੰਦਾ ਸਤਿਕਾਰ ਕਰਦਾ ਹੈ, ਬੜੇ ਤਾਂਘ ਨਾਲ, ਰੀਝ ਨਾਲ ਉਹਨਾਂ ਨੂੰ ਬੁਲਾਉਂਦਾ ਹੈ ਆਪਣੇ ਘਰ ਵਿੱਚ। ਤੇ ਕਹਿੰਦੇ ਮੈਨੂੰ ਵੀ ਬੜੇ ਭੈਣਾਂ ਭਾਣਜੀਆਂ ਵਾਂਗੂ ਬੜੇ ਪਿਆਰ ਨਾਲ ਬੁਲਾਉਂਦੇ ਨੇ ਲੋਕ ਆਪਣੇ ਘਰ ਵਿੱਚ ਮਾਇਆ ਨੂੰ, ਮਾਇਆਵਾਦੀ ਸੋਚ ਨੂੰ ਆਪਣੇ ਅੰਦਰ ਇਕੱਤਰ ਕਰਦੇ ਨੇ। ਸਗਲੇ ਕੀ ਹੂੰ ਬੈਨ ਭਾਣਜੀ, ਜਿਨੇ ਬਰੀ ਤਿਸ ਚੇਰੀ। ਪਰ ਜਿਸ ਨੇ ਮੈਨੂੰ ਵਰ ਲਿਆ, ਜਿਹਨੇ ਮੈਨੂੰ ਵਿਆਹ ਲਿਆ। ਅਸਲ ਵਿੱਚ ਇੱਥੇ ਵਿਆਹ ਲੈਣ ਤੋਂ ਭਾਵ ਹੈ ਵੱਸ ਵਿੱਚ ਕਰ ਲੈਣਾ। ਆਮ ਤੌਰ ਤੇ ਇੱਕ ਕਿਸੇ ਦੀ ਧੀ ਭੈਣ ਜਦੋਂ ਆਪਣੇ ਪੇਕੇ ਘਰ 'ਚ, ਉਹ ਆਜ਼ਾਦ ਹੈ, ਆਜ਼ਾਦੀ ਜ਼ਿੰਦਗੀ ਜਿਉਂਦੀ ਹੈ, ਪਰ ਜਦੋਂ ਵਿਆਹ ਕੇ ਆਉਂਦੀ ਹੈ, ਉਹ ਫਿਰ ਪਤੀ ਦੇ ਇੱਕ ਕਿਸਮ ਦੇ ਵੱਸ ਹੋ ਜਾਂਦੀ ਹੈ। ਉਹਦੇ ਕਹੇ ਵਿੱਚ ਚੱਲਣਾ, ਉਹ ਸਹੁਰੇ ਘਰ ਦੇ ਪਰਿਵਾਰ ਦੀਆਂ ਪਾਬੰਦੀਆਂ ਸਹਿਣੀਆਂ, ਸਹੁਰੇ ਘਰ ਦੀ ਮਰਿਆਦਾ, ਜੀਵਨ ਜਾਚ ਉਹ ਸਿੱਖਣੀ, ਅਗਲੇ ਘਰ 'ਚ ਕਾਮਯਾਬ ਹੋਣ ਦੇ ਲਈ ਸੋਚ ਹੋਣਾ, ਮਤਲਬ ਉਹਦੇ ਤੇ ਹੁਣ ਜ਼ਿੰਮੇਵਾਰੀ ਆ ਪੈਂਦੀ ਹੈ। ਉਹ ਇੱਕ ਕਿਸਮ ਦੀ ਬੱਝ ਜਾਂਦੀ ਹੈ, ਹੁਣ ਉਹ ਅੱਲ੍ਹੜ ਮਸਤੀਆਂ ਨਹੀਂ ਰਹੀਆਂ। ਇੱਥੇ ਹੈ ਜਿਨੇ ਬਰੀ ਤਿਸ ਚੇਰੀ, ਭਾਵ ਜਿਸ ਨੇ ਇਸ ਮਾਇਆ ਨੂੰ ਵਰ ਲਿਆ, ਭਾਵ ਇਸ ਨੂੰ ਕਾਬੂ ਕਰ ਲਿਆ, ਇਹਨੂੰ ਵੱਸ ਕਰ ਲਿਆ, ਉਹ ਹੈ ਉਹ ਸੰਤ ਸੁਭਾਅ ਬੰਦੇ, ਉਹ ਵਿਵੇਕ ਬੁੱਧੀ ਵਾਲੇ ਬੰਦੇ, ਜਿਹੜੇ ਇਸ ਨੂੰ ਵਰ ਲੈਂਦੇ, ਇਸ ਨੂੰ ਕਾਬੂ ਕਰ ਲੈਂਦੇ, ਉਹਨੂੰ ਵੱਸ ਵਿੱਚ ਕਰ ਲੈਂਦੇ ਨੇ, ਉਹਨਾਂ ਦੀ ਤਿਸ ਚੇਰੀ, ਉਹਨਾਂ ਦੀ ਚੇਲੀ ਬਣ ਜਾਂਦੀ ਹੈ, ਉਹਨਾਂ ਦੀ ਮਾਇਆ ਸੇਵਕ ਬਣ ਜਾਂਦੀ ਹੈ। ਉਹ ਮਾਇਆ ਨੂੰ ਵਰਤਦੇ ਨੇ, ਮਾਇਆ ਕਮਾਉਂਦੇ ਨੇ, ਮਾਇਆ ਦੀ ਕਮਾਈ ਕਰਦੇ ਨੇ, ਘਰ ਘਾਟ, ਰਿਸ਼ਤੇ ਨਾਤੇ, ਕਾਰੋਬਾਰਾਂ ਵਿੱਚ ਉਹ ਵੀ ਉਲਝਦੇ ਨੇ, ਇਹਨਾਂ ਦੇ ਰਾਹੀਂ ਉਹ ਵੀ ਆਪਣੇ ਜੀਵਨ ਨਿਰਵਾਹ ਕਰਦੇ ਨੇ। ਪਰ ਇਹਨਾਂ ਚੋਂ ਕਿਸੇ ਦੇ ਗੁਲਾਮ ਨਹੀਂ ਹੁੰਦੇ, ਉਹ ਕਿਸੇ ਦੇ ਵੱਸ ਨਹੀਂ ਹੁੰਦੇ। ਪਰ ਮਾਇਆਵਾਦੀ ਸੋਚ ਵਾਲਾ ਬੰਦਾ, ਜਿਹਦੇ ਅੰਦਰ ਨਕਟੀ ਕੋ ਠਣਗਣ ਬਾਟਾਡੂ, ਜਿਹਦੇ ਅੰਦਰ ਮਾਇਆ ਦਾ ਢੋਲ ਵੱਜਦਾ ਰਹਿੰਦਾ ਹਰ ਵੇਲੇ ਠਣ ਠਣ ਕਰਕੇ, ਉਹ ਇਹਦੇ ਵੱਸ ਵਿੱਚ ਹੁੰਦਾ ਹੈ, ਉਹ ਆਪਣੇ ਜੀਵਨ ਨੂੰ ਸਵਾਰ ਨਹੀਂ ਸਕਦਾ। ਪਰ ਗੁਰਮੁਖ ਜਿਨ੍ਹਾਂ ਨੇ ਮਾਇਆ ਨੂੰ ਵਰ ਲਿਆ, ਇਸ ਨੂੰ ਆਪਣੀ ਔਰਤ ਬਣਾ ਲਿਆ, ਆਪਣੇ ਵੱਸ ਕਰ ਲਿਆ, ਉਹ ਇਹਦੇ ਉੱਤੇ ਰਾਜ ਕਰਦਾ ਹੈ, ਇਹਦੇ ਰਾਹੀਂ ਜੀਵਨ ਦੇ ਕੰਮ ਸਵਾਰਦਾ, ਵਿਗਾੜਨ ਨਹੀਂ ਦਿੰਦਾ।
ਹਮਰੋ ਭਰਤਾ ਬੜੋ ਬਿਬੇਕੀ। ਮਾਇਆ ਕਹਿੰਦੀ ਵੀ ਮੇਰਾ ਭਰਤਾ, ਮੇਰਾ ਮਾਲਕ, ਮੇਰਾ ਪਤੀ ਕੋਈ ਬੜਾ ਵਿਵੇਕ ਬੁੱਧੀ ਵਾਲਾ ਹੀ ਬਣ ਸਕਦਾ ਹੈ। ਹਮਰੋ ਭਰਤਾ, ਮੇਰਾ ਮਾਲਕ, ਮੇਰਾ ਪਤੀ, ਬੜੋ ਵਿਵੇਕੀ, ਜਿਹੜਾ ਕੋਈ ਬੜਾ ਵਿਵੇਕੀ ਹੈ, ਬੜੀ ਸੋਚ ਸਮਝ ਵਾਲਾ ਹੈ, ਗੁਰਮਤਿ ਅਨੁਸਾਰ ਜਿਨ੍ਹਾਂ ਦੀ ਸੋਚ ਬੜੀ ਉੱਚੀ ਹੈ, ਜਿਹੜਾ ਮਾਇਆ ਦੇ ਝਮੇਲਿਆਂ ਵਿੱਚ ਨਹੀਂ ਫਸਦਾ। ਆਪੇ ਸੰਤ ਕਹਾਵੈ, ਜਿਹੜਾ ਆਪਣੇ ਆਪ ਨੂੰ ਸੰਤ ਕਹਾਉਂਦਾ, ਭਾਵ ਉਹਦਾ ਜੀਵਨ ਸੰਤਾਂ ਵਰਗਾ ਹੈ, ਗੁਰਮੁਖਾਂ ਵਾਲਾ ਜਿਹਦਾ ਜੀਵਨ ਹੈ, ਜਿਹਨੂੰ ਲੋਕੀ ਸੰਤ ਆਖਦੇ ਨੇ, ਉਹੀ ਮੇਰਾ ਭਰਤਾ, ਮੇਰਾ ਮਾਲਕ ਬਣ ਸਕਦਾ ਹੈ, ਮੈਨੂੰ ਵਰ ਸਕਦਾ ਹੈ, ਮੈਨੂੰ ਵਸ ਕਰ ਸਕਦਾ ਹੈ। ਉਹ ਹਮਾਰੈ ਮਾਥੈ ਕਾਇਮ, ਉਹ ਮੇਰੇ ਸਿਰ ਤੇ ਕਾਇਮ ਰਹਿ ਸਕਦਾ, ਮੇਰੇ ਸਿਰ ਦਾ ਸਾਈਂ ਬਣ ਸਕਦਾ ਹੈ। ਔਰ ਹਮਰੈ ਨਿਕਟ ਨਾ ਆਵੈ, ਹੋਰ ਕੋਈ ਮੇਰੇ ਨੇੜੇ ਨਹੀਂ ਢੁੱਕ ਸਕਦਾ। ਭਾਵ ਬਾਕੀ ਸਾਰਿਆਂ ਨੂੰ ਮੈਂ ਕਾਬੂ ਕਰ ਲੈਂਦੀ ਹਾਂ। ਜਿਹੜਾ ਗੁਰੂ ਵਾਲਾ ਹੈ, ਵਿਵੇਕ ਬੁੱਧੀ ਵਾਲਾ ਹੈ, ਜਿਹੜਾ ਸੰਤ ਸੁਭਾਅ ਹੈ, ਉਹ ਮੈਨੂੰ ਵਰ ਸਕਦਾ ਹੈ, ਉਹ ਮੇਰਾ ਮਾਲਕ ਬਣ ਸਕਦਾ ਹੈ, ਮੇਰੇ ਸਿਰ ਦਾ ਸਾਈਂ ਬਣ ਸਕਦਾ ਹੈ। ਔਰ ਹਮਰੈ ਨਿਕਟ ਨਾ ਆਵੇ, ਬਾਕੀ ਕੋਈ ਮੇਰੇ ਨੇੜੇ ਨਹੀਂ ਢੁੱਕ ਸਕਦਾ। ਮੈਨੂੰ ਵਸ ਕਰ ਲਵੇ ਕੋਈ, ਕਿਸੇ ਦੀ ਇਤਨੀ ਹਿੰਮਤ? ਮੈਂ ਬੜੇ ਬੜੇ ਦੇਵੀ ਦੇਵਤੇ, ਰਾਜੇ ਮਹਾਰਾਜੇ ਵਸ ਕਰ ਲਏ ਆਪਣੇ। ਨਾਕੂੰ ਕਾਟੀ ਕਾਨੂੰ ਕਾਟੀ ਕਾਟ ਕੂਟ ਕੈ ਡਾਰੀ। ਉਹ ਸੰਤ ਸੁਭਾਅ ਜਿਹੜੇ ਵਿਵੇਕ ਬੁੱਧ ਵਾਲੇ ਨੇ, ਉਹਨਾਂ ਨੇ ਨਾਕੂੰ ਕਾਟੀ ਕਾਨੂੰ ਕਾਟੀ, ਨੱਕ ਕੰਨ ਇਹਦੇ ਕੱਟ ਕੇ ਇਹਨੂੰ ਬੁੱਚੀ ਬਣਾ ਦਿੱਤਾ। ਕਾਟ ਕੂਟ ਕਰ ਡਾਰੀ, ਕਾਟ ਕੂਟ ਕਰ ਡਾਰੀ ਮਤਲਬ ਇੱਥੇ ਬੰਦਾ ਨੱਕ ਵਾਸਤੇ ਤੇ ਕੰਨਾਂ ਨਾਲ ਆਪਣੀ ਸਿਫਤ ਸੁਣਨ ਵਾਸਤੇ, ਆਪਣੀ ਤਾਰੀਫਾਂ ਸੁਣਨ ਵਾਸਤੇ, ਤੇ ਕਿਤੇ ਮੇਰਾ ਨੱਕ ਨਾ ਕੱਟਿਆ ਜਾਏ, ਰਿਸ਼ਤਾ, ਬਰਾਦਰੀ, ਭਾਈਚਾਰਾ, ਦੁਨੀਆਦਾਰੀ ਕਾਇਮ ਰੱਖਣ ਵਾਸਤੇ ਇਹ ਬੰਦਾ ਮਾਇਆ ਪਿੱਛੇ ਦੌੜਦਾ ਹੈ, ਮਾਇਆ ਦੀ ਕਮਾਈਆਂ ਕਰਦਾ। ਕੋਈ ਇਹ ਨਾ ਆਖੇ ਜੀ ਇਸਨੇ ਵਿਆਹ 'ਚ ਇਹ ਨਹੀਂ ਲਾਇਆ, ਕੋਈ ਇਹ ਨਾ ਆਖੇ ਇਸਨੇ ਕੋਠੀ ਨਹੀਂ ਪਾਈ, ਕੋਈ ਇਹ ਨਾ ਆਖੇ ਇਸ ਕੋਲ ਚੰਗੀ ਕਾਰ ਨਹੀਂ, ਫਿਰ ਲੋਕਾਂ 'ਚ ਮੇਰੀ ਸ਼ਰਮ ਹਯਾ ਨਹੀਂ ਰਹਿਣੀ, ਮੇਰਾ ਨੱਕ ਨਹੀਂ ਰਹਿਣਾ। ਕਹਿੰਦੇ ਹੁਣ ਮੈਂ ਨੱਕ ਲਈ ਕੰਮ ਨਹੀਂ ਕਰਦਾ, ਨਾ ਹੀ ਕੰਨਾਂ ਦੇ ਰਾਹੀਂ ਆਪਣੀ ਸ਼ੋਭਾ ਸੁਣਨ ਲਈ ਮੈਂ ਕੁਝ ਕਰਦਾ। ਇਹ ਜਿਹੜੀ ਬਿਰਤੀ ਸੀ ਮੇਰੀ ਨੱਕ ਰੱਖਣ ਵਾਲੀ ਤੇ ਕੰਨਾਂ ਨਾਲ ਸ਼ੋਭਾ ਸੁਣਨ ਵਾਲੀ, ਇਹ ਬਿਰਤੀ ਕੱਟ ਦਿੱਤੀ ਹੈ। ਜਿਹੜੇ ਸੰਤ ਸੁਭਾਅ ਬੰਦੇ ਨੇ, ਗੁਰਮੁਖ ਨੇ, ਜਿਹੜੇ ਵਿਵੇਕੀ ਨੇ, ਸੰਤ ਨੇ, ਜਿਨ੍ਹਾਂ ਦਾ ਜ਼ਿਕਰ ਪਿੱਛੇ ਆਇਆ, ਹਮਰੋ ਭਰਤਾ ਬੜੋ ਵਿਵੇਕੀ ਆਪੇ ਸੰਤ ਕਹਾਵੈ, ਐਸੇ ਜਿਹਨਾਂ ਨੂੰ ਲੋਕ ਸੰਤ ਕਹਿੰਦੇ ਨੇ, ਇਹ ਨੱਕ ਪਿੱਛੇ ਤੇ ਕੰਨਾਂ ਪਿੱਛੇ ਜ਼ਿੰਦਗੀ ਨਹੀਂ ਜਿਉਂਦੇ। ਕੋਈ ਕੀ ਕਹਿ ਰਿਹਾ ਇਸ ਦੀ ਪਰਵਾਹ ਨਹੀਂ ਕਰਦੇ, ਧਰਮ ਦੇ ਮਾਰਗ ਤੇ ਨਿੱਚਾ ਹੋ ਕੇ ਚੱਲਦੇ ਨੇ। ਤੇ ਨਾ ਹੀ ਇਹ ਦੇਖਦੇ ਨੇ ਕਿ ਸਾਨੂੰ ਕੋਈ ਕੀ ਆਖੇਗਾ। ਗੁਰੂ ਦੇ ਮਾਰਗ ਤੇ ਤੁਰਦੇ ਕੋਈ ਆਖ ਹੀ ਕੀ ਸਕਦਾ ਹੈ? ਕੋਈ ਕੁਝ ਨਹੀਂ ਕਹਿ ਸਕਦਾ ਕਿ ਉਸ ਉੱਚੇ ਸੁੱਚੇ ਜੀਵਨ ਨੂੰ ਕੋਈ ਮਾੜਾ ਨਹੀਂ ਕਹਿ ਸਕਦਾ। ਕਹੋ ਕਬੀਰ ਸੰਤਨ ਕੀ ਬੈਰਨ, ਸੰਤਾਂ ਦੀ ਤੇ ਬੜੀ ਬੈਰਨ ਹੈ, ਕਿਉਂਕਿ ਸੰਤ ਇਸ ਨੂੰ ਕਾਬੂ ਕਰਦੇ ਨੇ, ਵਸ ਵਿੱਚ ਕਰਦੇ ਨੇ। ਤੀਨ ਲੋਕ ਕੀ ਪਿਆਰੀ, ਬਾਕੀ ਤਿੰਨਾਂ ਲੋਕਾਂ ਨੂੰ ਬੜੀ ਪਿਆਰੀ ਹੈ। ਬਾਕੀ ਤਿੰਨੇ ਲੋਕ ਇਸ ਮਾਇਆ ਨੂੰ ਬਿਲਕੁਲ ਆਪਣੀ ਬੀਵੀ ਬਣਾ ਕੇ ਰੱਖਦੇ ਨੇ। ਅੱਗੇ ਕਬੀਰ ਜੀ ਦਾ ਇੱਕ ਸ਼ਬਦ ਹੋਰ ਆਵੇਗਾ।
ਏਕ ਸੁਹਾਗਣ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਇਹ ਸੁਹਾਗਣ ਐਸੀ ਹੈ ਨਾ ਮਾਇਆ, ਸਾਰੇ ਜੀ ਜੰਤ ਇਸ ਨੂੰ ਆਪਣੀ ਨਾਰੀ ਇਸਤਰੀ ਬਣਾ ਕੇ ਰੱਖਣਾ ਚਾਹੁੰਦੇ ਨੇ। ਪਰ ਹੁੰਦਾ ਹੈ ਕਿ ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰੋ ਔਰੋ ਹੋਵੈ। ਇਹ ਮਾਇਆ ਦਾ ਪਤੀ ਜਦੋਂ ਮਰ ਜਾਂਦਾ ਹੈ, ਇਹਦੀ ਨਾਰ ਮਾਇਆ ਰੋਂਦੀ ਵੀ ਨਹੀਂ, ਕਿਉਂਕਿ ਉਸ ਦਾ ਰਖਵਾਲਾ ਹੋਰ ਬਣ ਜਾਂਦੇ, ਉਹਨੂੰ ਵੰਡ ਕੇ ਵਰਤਣ ਵਾਲੇ ਹੋਰ ਆ ਜਾਂਦੇ ਨੇ ਬਹੁਤੇ। ਤੋ ਇਹ ਇੱਕ ਤੇ ਹੈ ਇਹਦਾ ਪਤੀ ਉਸ ਤਰ੍ਹਾਂ ਦਾ ਬਣਨਾ, ਮਾਇਆ ਦੀ ਲਾਲਚ ਚ ਆ ਕੇ ਮਾਇਆ ਦਾ ਗੁਲਾਮ ਬਣ ਜਾਣਾ। ਇੱਕ ਉਹ ਹੈ ਕਿ ਮਾਇਆ ਨੂੰ ਕਾਬੂ ਕਰਕੇ ਉਹਦਾ ਪਤੀ ਬਣਨਾ, ਸਿਰ ਦਾ ਸਾਈਂ ਬਣਨਾ ਉਸਦਾ ਔਰ ਮਾਇਆ ਤੇ ਰਾਜ ਕਰਨਾ। ਇਹ ਦੋ ਤਰ੍ਹਾਂ ਦਾ ਜੀਵਨ ਗੁਰਸਿੱਖੀ ਵਿੱਚ ਉਸ ਸਿੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।